ਕਿੱਡੀਆਂ ਸੋਹਣੀਆਂ ਚੀਜ਼ਾਂ। ਇਹ ਜਿਹੜਾ ਲੋਕਾਂ ਵੱਲੋਂ ਜਿਹੜਾ ਜਿਹਨੂੰ ਚੀਜ਼ ਨੂੰ ਤੁਸੀਂ ਵਰਤੋਂ 'ਚ ਨਹੀਂ ਲਿਆਂਦਾ, ਪਰ ਉਹ ਇਹਨਾਂ ਨੇ ਵਰਤੋਂ 'ਚ ਲਿਆ ਕੇ ਕਿੰਨੀਆਂ ਸੋਹਣੀਆਂ ਸੋਹਣੀਆਂ ਕਲਾਕ੍ਰਿਤੀਆਂ ਬਣਾਈਆਂ। ਤਾਂ ਉਵੇਂ ਹੀ ਹੈ ਜਿਹੜਾ ਕੁਦਰਤ ਆ, ਜਿਹਨੇ ਮਨੁੱਖ ਦੀ ਸਿਰਜਣਾ ਕੀਤੀ ਆ, ਕਿਸੇ ਨੂੰ ਕੋਈ ਰੂਪ ਦਿੱਤਾ, ਕਿਸੇ ਨੂੰ ਕੋਈ ਦਿੱਤਾ। ਕੁਦਰਤ ਦੀ ਬਣਾਈ ਹੋਈ ਚੀਜ਼ ਆ ਜਿਹੜੀ, ਉਹ ਸਾਰੀਆਂ ਚੀਜ਼ਾਂ ਹੀ ਅਣਮੁੱਲੀਆਂ। ਜਿਹੜੀ ਜ਼ਿੰਦਗੀ ਮਿਲੀ ਆ, ਉਹਨੂੰ ਤੁਸੀਂ ਅਜਾਈਂ ਨਾ ਜਾਣ ਦਿਓ। ਮਨੁੱਖਤਾ ਦੀ ਭਲੇ ਵਾਸਤੇ ਤੇ ਆਪਦੇ ਪਿੰਡ ਦੇ, ਸ਼ਹਿਰ ਦੇ ਚੰਗੇ ਕੰਮਾਂ ਦੇ ਵਿੱਚ ਉਹ ਜਿਹੜਾ ਤੁਹਾਨੂੰ ਇੱਕ ਜਿਹੜਾ ਜੀਵਨ ਮਿਲਿਆ, ਜਿੰਨੀ ਤੁਹਾਨੂੰ ਏਜ ਮਿਲੀ ਆ, ਉਹਦੇ ਵਿੱਚ ਤੁਸੀਂ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰੋ, ਜਿਹਦੇ ਤੋਂ ਲੋਕ ਤੁਹਾਡੇ ਤੋਂ ਮੰਨ ਲਓ ਕੁਝ ਸਿੱਖ ਸਕਣ ਜਾਂ ਯਾਦ ਕਰ ਸਕਣ। ਬਾਕੀ ਤੁਸੀਂ ਸਭ ਨੂੰ ਖੁਸ਼ ਨਹੀਂ ਕਰ ਸਕਦੇ, ਕਿਸੇ ਲਈ ਚੰਗੇ ਹੋ ਸਕਦੇ ਹੋ, ਕਿਸੇ ਲਈ ਹੱਦ ਤੋਂ ਵੱਧ ਮਾੜੇ ਹੋ ਸਕਦੇ ਹੋ। ਪਰ ਤੁਸੀਂ ਉਹਨਾਂ ਨੂੰ ਜਦੋਂ ਜਿੰਨਾ ਤੁਹਾਨੂੰ ਤੁਹਾਡਾ ਜੀਵਨ ਆ, ਜਿੰਨੀ ਤੁਹਾਨੂੰ ਉਮਰ ਦਿੱਤੀ ਆ ਉਹ ਵਾਹਿਗੁਰੂ ਨੇ, ਪ੍ਰਮਾਤਮਾ ਨੇ, ਅੱਲਾ ਨੇ, ਰਾਮ ਨੇ, ਉਹਨੂੰ ਤੁਸੀਂ ਚੰਗੇ ਤਰੀਕੇ ਨਾਲ ਜਿਉ। ਤੁਹਾਡੀ ਇਹ ਕੋਸ਼ਿਸ਼ ਹੋਣੀ ਚਾਹੀਦੀ ਆ ਵੀ ਮੈਂ ਜੋ ਕੁਝ ਕਰੂੰਗਾ ਚੰਗਾ ਕਰੂੰਗਾ ਤੇ ਜੋ ਵੀ ਕੰਮ ਕਰੂੰ ਉਹ ਮਨੁੱਖਤਾ ਦੇ ਲਈ ਕਰੂੰਗਾ। ਤੁਸੀਂ ਆਪਦੇ ਤਰੀਕੇ ਨਾਲ ਕੰਮ ਕਰਦੇ ਰਹੋ। ਕੋਈ ਤੁਸੀਂ ਇਹ ਕਿਸੇ ਤੋਂ ਇਸ ਚੀਜ਼ ਦੀ ਆਸ ਨਾ ਰੱਖੋ ਕਿ ਤੁਹਾਨੂੰ ਕੋਈ ਇਹ ਚੰਗਾ ਕਹੂਗਾ। ਹਾਂ, ਇਹ ਕੋਸ਼ਿਸ਼ ਜ਼ਰੂਰ ਕਰੋ ਵੀ ਜੋ ਤੁਸੀਂ ਕਰ ਰਹੇ ਹੋ ਉਹ ਤੁਹਾਡੇ ਮਨ ਨੂੰ ਚੰਗਾ ਲੱਗਦਾ ਹੋਣਾ ਚਾਹੀਦਾ। ਬਾਹਰ ਨਿਕਲੋ, ਸਿੱਖੋ। ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਜਦੋਂ ਤੁਸੀਂ ਖੁਦ ਸਿੱਖਣ ਲਈ ਨਿਕਲੋਗੇ ਤਾਂ ਤੁਹਾਡੇ ਨਾਲ ਹੋਰ ਵੀ ਲੋਕਾਂ ਦੇ ਵਿੱਚ ਜਿਹੜੀ ਸਿੱਖਣ ਦੀ ਲਾਲਸਾ ਪੈਦਾ ਹੋ। ਇਸ ਕਰਕੇ ਕੋਸ਼ਿਸ਼ ਕਰੋ, ਆਪਦੇ ਆਪ ਨੂੰ ਤੁਸੀਂ ਸਿੱਖਣ ਲਈ ਤਿਆਰ ਰੱਖੋ ਹਮੇਸ਼ਾ ਹੀ। ਆਹ ਦੇਖੋ, ਇਹ ਚੀਜ਼ਾਂ ਦੇਖਣ ਯੋਗ ਆ, ਬੋਲਦੀਆਂ ਨਹੀਂ, ਪਰ ਇਹ ਕਹਿੰਦੀਆਂ ਸਭ ਕੁਛ ਆ। ਕਈ ਚੀਜ਼ਾਂ ਜਿੰਨੀਆਂ ਜ਼ਿੰਦਗੀ ਦੇ ਵਿੱਚ ਤੁਹਾਡੇ ਇਹੋ ਜਿਹੀਆਂ ਆਉਂਦੀਆਂ ਕਿ ਉਹ ਬੋਲਦੀਆਂ ਨਹੀਂ ਹੁੰਦੀਆਂ, ਪਰ ਉਹਨਾਂ ਦੀ ਅਹਿਮੀਅਤ ਬਹੁਤ ਹੁੰਦੀ ਹੈ, ਉਹ ਤੁਹਾਨੂੰ ਸਿਖਾਉਂਦੀਆਂ ਬਹੁਤ ਕੁਛ ਆ। ਤਾਂ ਜੋ ਕੁਛ ਮੈਂ ਇੱਥੋਂ ਸਿੱਖਿਆ, ਮੈਂ ਤਾਂ ਇਹ ਕੁਛ ਸਿੱਖਿਆ ਵੀ ਜਿਹੜਾ ਸੰਸਾਰ ਤੇ ਜਿਹੜੀ ਵੀ ਕੋਈ ਚੀਜ਼ ਕਿਸੇ ਦੇ ਰੂਪ, ਕਿਸ ਰੂਪ ਵਿੱਚ ਵੀ ਆਈ ਹੈ, ਉਹ ਵੇਸਟ ਨਹੀਂ, ਉਹਦੀ ਕੋਈ ਕੀਮਤ ਨਹੀਂ ਗੀ। ਉਹ ਵਡਮੁੱਲੀ ਆ, ਉਹਦਾ ਕੋਈ ਮੁੱਲ ਨਹੀਂ ਹੈਗਾ। ਇਸ ਕਰਕੇ ਆਓ, ਸਿੱਖੋ ਤੇ ਸਿਖਾਓ। ਆਹ ਜਿਹੜਾ ਆਪਾਂ ਬਾਹਰ ਆ ਗਏ ਆ, ਆਹ ਜਿਹੜਾ ਰੌਕ ਗਾਰਡਨ ਦਾ ਬਾਹਰਲਾ ਦ੍ਰਿਸ਼ ਆ।